ਲਓ ਜੀ, ਸਾਡੇ ਇਹ ਦਸੂਹਾ ਬਲਾਕ ਦੇ ਦਸੂਹੇ ਤੋਂ ਕਮੈਂਟਡ ਅਲੀ ਜੀ, ਫਰੂਕ ਅਲੀ ਜੀ ਵੀ ਪਹੁੰਚ ਚੁੱਕੇ ਨੇ। ਜੀ ਆਇਆਂ ਨੂੰ, welcome. ਇਹਨਾਂ ਦਾ Badhupur ਸਟੇ ਪਹੁੰਚਣ ਤੇ ਕੋਟ ਕੋਟ ਧੰਨਵਾਦ। ਲਓ ਜੀ, ਰੇਡ ਪੈ ਗਈ ਹੈ। ਉਹ ਤੁਸੀਂ ਪਿੱਛੇ ਹੋ ਜਾਓ ਕਰੋ ਯਾਰ, ਕਿੱਧਰ ਜਾਂਦੇ? ਹੈਲੋ, ਸ਼ਾਬਾਸ਼, ਨੰਬਰ ਜਾਫੀ ਦਾ। ਕਾਕੇ ਜਿਹੜਾ ਖੇਡ ਸਾਹਮਣੇ ਹੋ ਕੇ ਖੇਲੋ, ਏਦਾਂ ਵਿੱਚ ਇੱਕ ਦੂਜੇ ਦੇ ਕਾਹਨੂੰ ਵੱਜਦੇ? ਜਿੱਧਰ ਰੇਡਰ ਖੜੇ ਹੁੰਦੇ, ਉੱਧਰ ਕਾਹਨੂੰ ਤੁਸੀਂ ਜਾਂਦੇ ਹੁੰਦੇ? ਭਈ ਬੈਠ ਹੋਣਾ ਯਾਰ, ਏਦਾਂ ਨਾ ਯਾਰ, ਤੁਸੀਂ ਫੇਰ ਵੀ ਇੱਕ ਦੂਜੇ ਗਰਾਊਂਡਾਂ 'ਚ ਇਕੱਠੇ ਖੇਲਣਾ, ਫਿਰ ਤੁਸੀਂ ਏਦਾਂ ਝਗੜੋਗੇ, ਚੰਗੀ ਗੱਲ ਨਹੀਂ।
Hello, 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 hello.
ਵੀ ਯਾਰ ਵੀ ਰੈਫਰੀ ਦਾ ਫੈਸਲਾ ਮੰਨਿਆ ਜਾਏਗਾ, ਜੋ ਰੈਫਰੀ ਨੇ ਦਿੱਤਾ ਫੈਸਲਾ ਸਹੀ ਦਿੱਤਾ। ਤੁਸੀਂ ਐ ਆਪਸ ਵਿੱਚ ਬਹਿਸ ਨਾ ਕਰੋ, ਕਿਉਂਕਿ ਟਾਈਮ ਨਾ ਭੰਨੋ।
Hello.
Amrik Singh Goga, Amrik Singh Goga.
Hello, sound check, hello, hello.
Hello, sound check, hello. Hello, sound check, hello. Hello. ਧਰਤੀ ਗੁਰੂਆਂ ਤੇ ਪੀਰਾਂ ਦੀ ਪੰਜਾਬ ਮੇਰਾ, ਪੈਦਾ ਹੁੰਦੇ ਨੇ ਸੂਰਮੇ ਸ਼ਹੀਦ ਜਿੱਥੇ। ਸਰਬੰਸ ਵਾਰ ਕੇ ਰੱਬ ਨੂੰ ਹਾਲ ਦੱਸਦੇ, ਸੌਂਕੇ ਕੰਡਿਆਂ ਉੱਤੇ ਮਰੀਦ ਜਿੱਥੇ। ਵੱਡੇ ਵੱਡੇ ਧਾੜਵੀਆਂ ਦੇ ਜਿੱਥੋਂ ਮੂੰਹ ਮੁੜ ਗਏ, ਮਹਿਕ ਸੁੰਘ ਕੇ ਜਿੱਥੋਂ ਗੁਲਾਬ ਦੀ ਜੀ। ਜਿੱਥੋਂ ਦੇ ਲੋਕ ਅਣਖ ਲਈ ਮਰ ਜਾਂਦੇ, ਕੌਡੀ ਖੇਡ ਹੈ ਉਸ ਪੰਜਾਬ ਦੀ ਜੀ, ਕੌਡੀ ਖੇਡ ਹੈ ਉਸ ਪੰਜਾਬ ਦੀ ਜੀ। ਪੰਜਾਬ ਦੀ ਧਰਤੀ ਖੇਡ ਮੇਲਿਆਂ ਅਤੇ ਜੋੜ ਮੇਲਿਆਂ ਦੀ ਧਰਤੀ ਹੈ। ਪੰਜਾਬ ਦੀ ਧਰਤੀ ਉਹ ਧਰਤੀ ਹੈ ਜਿੱਥੇ ਅਖਾੜੇ ਜੰਮਦੇ ਹਨ, ਛਿੰਝਾਂ ਪੈਂਦੀਆਂ, ਖੇਡ ਮੁਕਾਬਲੇ ਹੁੰਦੇ ਤੇ ਨਾਮ ਜਪ ਹੁੰਦਾ ਹੈ ਗੁਰਾਂ ਦਾ। ਇੱਥੋਂ ਦੇ ਜੰਮਪਲ ਇਸ ਧਰਤੀ ਨੂੰ ਪਿਆਰ ਕਰਨ ਵਾਲੇ ਸਪੂਤ, ਇਸ ਧਰਤੀ ਦੇ ਕਰਜ਼ਦਾਰ, ਚਾਹੇ ਜਿੱਥੇ ਕਿਤੇ ਵੀ ਜਾ ਕੇ ਵਸਦੇ ਹੋਣ, ਚਾਹੇ ਸਾਤ ਸਮੁੰਦਰ ਪਾਰ ਕੈਨੇਡਾ ਵਰਗੇ, ਅਮਰੀਕਾ ਵਰਗੇ, ਇੰਗਲੈਂਡ ਵਰਗੇ, ਨਿਊਜ਼ੀਲੈਂਡ ਵਰਗੇ ਦੇਸ਼ਾਂ ਦੇ ਵਿੱਚ ਜਾ ਕੇ ਵਸਦੇ ਹੋਣ, ਪਰ ਸਭ ਤੋਂ ਪਹਿਲਾਂ ਆਪਣੀ ਮਾਂ ਬੋਲੀ ਪੰਜਾਬੀ, ਪੰਜਾਬੀਆਂ ਦੀ ਮਹਿਬੂਬ ਖੇਡ ਕਬੱਡੀ ਤੇ ਪੰਜਾਬ ਦੀ ਸਰਜ਼ਮੀਨ ਨੂੰ, ਪੰਜਾਬ ਦੀ ਮਿੱਟੀ ਨੂੰ ਨਮਸਕਾਰ ਕਰਨਾ ਨਹੀਂ ਭੁੱਲਦੇ। ਪੰਜਾਬ ਦੇ ਵੱਖ-ਵੱਖ ਜ਼ਿਲ੍ਹਿਆਂ ਦੇ ਅੰਦਰ, ਪੰਜਾਬ ਦੇ ਵੱਖ-ਵੱਖ ਪਿੰਡਾਂ ਦੇ ਵਿੱਚ ਖੇਡ ਮੇਲੇ ਕਰਵਾਏ ਜਾਂਦੇ ਨੇ। ਉਹਨਾਂ ਜ਼ਿਲ੍ਹਿਆਂ ਦੇ ਵਿੱਚੋਂ ਇੱਕ ਜ਼ਿਲ੍ਹਾ ਹੁਸ਼ਿਆਰਪੁਰ ਦਾ, ਉਹਨਾਂ ਪਿੰਡਾਂ ਦੇ ਵਿੱਚੋਂ ਇੱਕ ਪਿੰਡ ਹੈ Badhupur ਦਾ। ਬਹੁਤ ਹੀ ਸਤਿਕਾਰਯੋਗ ਸਰਪੰਚ ਨਿਰਮਲ ਸਿੰਘ ਜੀ ਹੋਣੀ ਗਰਾਊਂਡ ਦੇ ਵਿੱਚ ਨੇ ਔਰ ਸਾਡੇ ਬਹੁਤ ਹੀ ਸਤਿਕਾਰਯੋਗ ਪ੍ਰਧਾਨ ਲੱਖ ਦਾਤਾ ਸਪੋਰਟਸ ਕਲੱਬ ਸੁਖਜੀਤ ਸਿੰਘ ਜੀ ਹੋਣੀ ਗਰਾਊਂਡ ਦੇ ਵਿੱਚ ਹੈ, ਆਪਣੇ ਪੂਰੇ ਸਾਥੀਆਂ ਦੇ ਨਾਲ ਅੱਜ ਖੇਡ ਮੇਲੇ ਦੇ ਵਿੱਚ ਪੁੱਜੇ ਹੋਏ ਔਰ ਇਹਨਾਂ ਬੱਚਿਆਂ ਦੀ ਖੇਡ ਨੂੰ ਦੇਖਦੇ ਹੋਏ, ਜਿਨ੍ਹਾਂ ਦੇ ਬਹੁਤ ਵੱਡੇ ਸਹਿਯੋਗ ਨੇ ਅੱਜ ਦੇ ਇਸ ਖੇਡ ਮੇਲੇ ਦੀ ਸਫਲਤਾ ਦੇ ਵਾਸਤੇ।
ਸੋ ਦੋਨੋਂ ਟੀਮਾਂ ਖੇਡ ਮੈਦਾਨ ਦੇ ਵਿੱਚ ਖੇਡਦੀਆਂ ਹੋਈਆਂ। ਸਰਪੰਚ ਸਾਹਿਬ ਜੀ, ਛੱਡ ਦਿਓ ਟੈਨਸ਼ਨ, ਬੈਠੋ ਤੁਸੀਂ ਮੁੱਖ ਮੰਚ ਦੇ ਉੱਪਰ। ਸਾਨੂੰ ਨਾਜ਼ ਹੈ ਤੁਹਾਡੇ ਉੱਪਰ, ਸਾਨੂੰ ਫਖਰ ਹੈ ਤੁਹਾਡੇ ਉੱਪਰ, ਜੋ ਪਿੰਡ ਦੀ ਬਾਗ ਡੋਰ ਸੰਭਾਲਦੇ ਹੈ ਔਰ ਵਿਕਾਸ ਦੇ ਮਸੀਹੇ ਨੇ। ਬਹੁਤ ਵੱਡਾ ਸਹਿਯੋਗ ਹੈ ਜਿਨ੍ਹਾਂ ਦਾ ਉੱਪਲ ਸਾਹਿਬ ਹੋਣਾਂ ਦਾ ਇਸ ਖੇਡ ਮੇਲੇ ਦੀ ਕਾਮਯਾਬੀ ਦੇ ਵਾਸਤੇ। ਬਾਬਾ ਮੁਰਾਦ ਸ਼ਾਹ ਪ੍ਰਧਾਨ ਜੀ, ਬਹੁਤ ਬਹੁਤ ਧੰਨਵਾਦ। ਨੌਜਵਾਨ ਦਿਲਾਂ ਦੀ ਧੜਕਣ ਹੈ ਸੁਖਜੀਤ ਸਿੰਘ, ਲੱਖਦਾਤਾ ਸਪੋਰਟਸ ਕਲੱਬ ਜਿਹੜੇ ਪ੍ਰਧਾਨ ਨੇ, ਬਹੁਤ ਵੱਡਾ ਯੋਗਦਾਨ ਹੈ ਇਸ ਖੇਡ ਮੇਲੇ ਦੀ ਕਾਮਯਾਬੀ ਦੇ ਵਾਸਤੇ। ਬਾਬਾ ਮੁਰਾਦ ਸ਼ਾਹ ਕਬੱਡੀ ਕਲੱਬ ਨਕੋਦਰ ਦੀ ਟੀਮ ਔਰ ਦੂਸਰੇ ਪਾਸੇ ਹਰਖੋਵਾਲ ਦੀ ਟੀਮ। ਬਾਬਾ ਮੁਰਾਦ ਸ਼ਾਹ ਕਬੱਡੀ ਕਲੱਬ ਨਕੋਦਰ ਤੇ ਦੂਸਰੇ ਪਾਸੇ ਹਰਖੋਵਾਲ, ਜ਼ਿਲ੍ਹੇ ਹੁਸ਼ਿਆਰਪੁਰ ਦੇ ਬਿਲਕੁਲ ਲਾਗੇ ਕਰਕੇ ਪਿੰਡ ਹੈ ਹਰਖੋਵਾਲ। ਸੰਤ ਬਾਬਾ ਜਵਾਲਾ ਸਿੰਘ ਜੀ ਦਾ ਪਵਿੱਤਰ ਸਥਾਨ ਹੈ, ਜਿੱਥੋਂ ਦੇ ਦੋ ਨਹੀਂ ਤਿੰਨ ਖਿਡਾਰੀ ਖੇਡਦੇ, ਇੱਕ ਸੇਠੀ ਹਰਖੋਵਾਲੀਆ, ਇੱਕ ਰੂਬੀ ਹਰਖੋਵਾਲੀਆ ਅਤੇ ਇੱਕ ਦਮਨ ਹਰਖੋਵਾਲ। ਔਰ ਦੂਸਰੇ ਪਾਸੇ ਸੰਤਾਂ ਮਹਾਂਪੁਰਸ਼ਾਂ ਦੀ ਧਰਤੀ ਬਾਬਾ ਮੁਰਾਦ ਸ਼ਾਹ ਕਬੱਡੀ ਕਲੱਬ ਨਕੋਦਰ ਦੀ ਟੀਮ। ਅਮਰੀਕ ਸਿੰਘ ਜੀ ਸਾਡੇ ਬਹੁਤ ਹੀ ਸਤਿਕਾਰਯੋਗ ਹੈ, ਮੇਰੇ ਤੋਂ ਪਹਿਲਾਂ ਮੁੱਖ ਮੰਚ ਦੇ ਉੱਪਰ ਬੋਲ ਬੋਲਦੇ ਸਨ। ਸੋ ਅਗਲੀ ਗੱਲ ਅਮਰੀਕ ਸਿੰਘ ਹੁਣੀ ਕਰਨਗੇ। ਉਸ ਤੋਂ ਪਹਿਲਾਂ ਆਪਾਂ ਨੰਬਰਾਂ ਦਾ ਵੇਰਵਾ ਦੱਸ ਦਈਏ ਜੀ। ਆ ਜਿੰਨੇ ਵੀ ਦਰਸ਼ਕ ਵੀਰ ਆਏ ਆ, ਨੰਬਰ ਸੁਣ ਕੇ ਤਾੜੀਆਂ ਜ਼ਰੂਰ ਵੱਜਣਗੀਆਂ ਕਿ ਨਕੋਦਰ ਦੇ 21 ਨੰਬਰ ਤੇ ਹਰਖੋਵਾਲ ਦੇ 22.5 ਨੰਬਰ। ਤਾੜੀਆਂ ਮਾਰ ਦਿਓ ਇੱਕ ਵਾਰ ਖੁੱਲ ਕੇ ਦੋਨਾਂ ਟੀਮਾਂ ਦੇ ਵਾਸਤੇ। ਹਾਂਜੀ ਅਮਰੀਕ ਭਾਈ।
ਹਰਖੋਵਾਲ ਤੁਸੀਂ ਕੱਪੜੇ ਨਹੀਂ ਪਾਉਣੇ, ਤੁਹਾਡਾ ਬਜਾਜਾਂ ਨਾਲ ਮੈਚ ਹੈ ਇਸ ਤੋਂ ਬਾਅਦ। ਹਰਖੋਵਾਲ ਦੀ ਟੀਮ ਵਿਨਰ ਹੈ। ਹਰਖੋਵਾਲ ਤੁਸੀਂ ਕੱਪੜੇ ਨਹੀਂ ਪਾਉਣੇ, ਇਸ ਤੋਂ ਬਾਅਦ ਤੁਹਾਡਾ ਬਜਾਜਾਂ ਨਾਲ ਫਾਈਨਲ ਮੈਚ ਹੈ। 20 ਮਿੰਟ ਦੇ ਜੋਗਿੰਦਰ ਬਈ, ਰਿਕਸ਼ੇ ਵਾਲਾ ਜੋਗਿੰਦਰ ਕਿਤੇ ਵੀ ਹੋਵੇ ਤੇ ਜਿਹੜਾ ਸਟੇਜ ਤੇ ਮਿਲੇ। ਕੋਟ ਟੋਡਰਮਲ ਵਰਸਸ ਤਰਨ ਤਾਰਨ ਜੀ, 65 ਕਿਲੋ ਦੀਆਂ ਦੋਵੇਂ ਟੀਮਾਂ ਬਈ ਰੈਡੀ ਹੋ ਜਾਓ। ਕੋਟ ਟੋਡਰਮਲ ਵਰਸਸ ਤਰਨ ਤਾਰਨ, ਮੈਕ 2 65 ਕਿਲੋ। ਚਲੋ ਭਾਈ ਚਲੋ ਯਾਰ, ਤਾਂ ਕਾਫੀ ਦੇਰ ਦੇ ਵਿੱਚ ਵਿੱਚ ਹੈਗੇ, ਤੁਸੀਂ ਮੈਚ ਸ਼ੁਰੂ ਕਰਾਓ। ਕੋਟ ਟੋਡਰਮਲ ਡਿਸਟ੍ਰਿਕਟ ਗੁਰਦਾਸਪੁਰ ਤੇ ਤਰਨ ਤਾਰਨ ਦੋਨੇ ਟੀਮਾਂ ਦੇ ਵਿੱਚ ਗਰਾਊਂਡ ਤੇ ਮੈਚ ਸ਼ੁਰੂ ਕਰਾਓ। ਕੀ ਗੱਲ ਕੀ ਹੈ ਹੁਣ ਰੈਫਰੀ ਸਾਹਿਬਾਨ?
ਤਰਨ ਤਾਰਨ ਤੇ ਕੋਟ ਟੋਡਰਮਲ ਦੋਨੇ ਟੀਮਾਂ ਵਿੱਚ ਹੀ ਆ ਬਈ। ਕੋਟ ਟੋਡਰਮਲ, ਤਰਨ ਤਾਰਨ। ਇਹ ਤੋਂ ਅਗਲਾ ਮੈਚ ਵੀ ਕਰਦੇ ਆ ਤੁਸੀਂ ਪਹਿਲਾਂ। ਇਹ ਤੋਂ ਅਗਲਾ ਮੈਚ ਹਰਖੋਵਾਲ ਵਰਸਸ ਬਜਾਜਾਂ, 60 ਕਿਲੋ ਦਾ ਮੈਚ। ਇਸ ਮੈਚ ਤੋਂ ਬਾਅਦ ਹਰਖੋਵਾਲ ਵਰਸਸ ਬਜਾਜਾਂ।
ਫਾਈਨਲ ਬਜਾਜਾਂ ਨਾਲ।
ਹੈਲੋ, ਜਿਨ੍ਹਾਂ ਜਿਨ੍ਹਾਂ ਟੀਮਾਂ ਨੂੰ ਸੱਦਿਆ ਜਾ ਰਿਹਾ, ਉਹ ਬਹੁਤ ਜਲਦ ਸਾਡਾ ਸਹਿਯੋਗ ਦੇਣ ਖੇਡ ਮੈਦਾਨ ਦੇ ਵਿੱਚ, ਕਿਉਂਕਿ Badhupur ਦਾ ਕਬੱਡੀ ਕੱਪ ਜਿਹੜਾ ਅੱਜ ਪੂਰੀ ਦੁਨੀਆ ਤੱਕ ਰਹੀ ਹੈ ਲਾਈਵ ਦੇ ਜ਼ਰੀਏ, kabaddi365.com ਦੇ ਜ਼ਰੀਏ ਅੱਜ ਪੂਰੀ ਦੁਨੀਆ ਸਾਡੇ ਨਾਲ ਜੁੜੀ ਹੋਈ ਹੈ ਕਿ ਜ਼ਿਲ੍ਹੇ ਹੁਸ਼ਿਆਰਪੁਰ ਦਾ ਮੁਕੇਰੀਆਂ ਦੇ ਲਾਗੇ Badhupur ਪਿੰਡ ਹੈ, ਜਿੱਥੇ ਅੱਜ ਬਾਬਾ ਲੱਖ ਦਾਤਾ ਸਪੋਰਟਸ ਕਲੱਬ ਵੱਲੋਂ ਬਹੁਤ ਵਧੀਆ ਕਬੱਡੀ ਕੱਪ ਜਿਹੜਾ ਉਹ ਕਰਵਾਇਆ ਜਾ ਰਿਹਾ। ਸੋ ਸਾਰੇ ਲੋਕ, ਸਾਰੀ ਦੁਨੀਆ ਸਾਡੇ ਨਾਲ ਜੁੜੀ ਹੋਈ ਹੈ। ਇਸ ਕਰਕੇ ਆਪਾਂ ਮੈਚ ਵਧੀਆ ਕਰਵਾਈਏ ਔਰ ਵਧੀਆ ਦੇਖ ਰੇਖ ਰੱਖੀਏ ਗਰਾਊਂਡ ਦੇ ਵਿੱਚ। ਡਿਸਪਲਿਨ ਨੂੰ ਆਪਾਂ ਭੰਗ ਨਾ ਕਰੀਏ, ਆਪਾਂ ਡਿਸਪਲਿਨ ਬਣਾ ਕੇ ਰੱਖਾਂਗੇ। ਬਾਬਾ ਲੱਖ ਦਾਤਾ ਸਪੋਰਟਸ ਕਲੱਬ, ਕਦੇ ਪੰਜਾਂ ਪੀਰਾਂ ਦੀ ਗੱਲ ਹੁੰਦੀ, ਕਦੇ ਲੱਖਾਂ ਦੇ ਦਾਤੇ ਦੀ ਗੱਲ ਹੁੰਦੀ ਕਿ ਪੰਜ ਪੀਰ ਤੇ ਪੰਜ ਪਿਆਰੇ, ਪੰਜ ਦਰਿਆ ਪੰਜਾਬੀ, ਪੰਜ ਪਾਂਡਵ ਤੇ ਪੰਜ ਪਰਮੇਸ਼ਵਰ, ਪੰਜ ਨਮਾਜ਼ ਖੁਦਾ ਦੀ, ਪੰਜ ਤੱਤਾਂ ਦਾ ਪੁਤਲਾ ਬੰਦਾ, ਪੰਜ ਵਿਕਾਰ ਸ਼ਰਾਬੀ, ਪੰਜਾ ਸਾਹਿਬ ਗੁਰੂ ਕੀ ਨਗਰੀ, ਪੰਥ ਸਾਹਿਬ ਕੀ ਚਾਬੀ, ਪੰਜ ਚੀਜ਼ਾਂ ਤੋਂ ਬਣੇ ਪੰਜੀਰੀ, ਪੰਜੇ ਨਾਲ ਪੰਜਾਬੀ, ਨਹੀਂ ਤੂੰ ਪੜ੍ਹ ਲੈ ਗੁਰਮੁਖੀਆਂ, ਕਰ ਲੈ ਜ਼ਰਾ ਸ਼ਤਾਬੀ। ਬਾਬਾ ਲੱਖ ਦਾਤਾ ਸਪੋਰਟਸ ਕਲੱਬ ਵੱਲੋਂ 40ਵਾਂ ਕਬੱਡੀ ਗੋਲਡ ਕਬੱਡੀ ਕੱਪ ਪਿੰਡ Badhupur ਦੀ ਧਰਤੀ, 6 ਲੱਖ ਦੀ ਅੱਜ ਕਬੱਡੀ ਦੀ ਗੱਲ ਹੋਣੀ ਹੈ। 6 ਲੱਖ ਦਾ ਕਬੱਡੀ ਕੱਪ ਜਿਹੜਾ Badhupur ਦੀ ਧਰਤੀ ਤੇ ਕਰਵਾਇਆ ਜਾ ਰਿਹਾ ਹੈ। ਠੇਕੇਦਾਰ ਮਹਿੰਦਰ ਸਿੰਘ ਦਿੱਲੀ ਵਾਲੇ ਬਹੁਤ ਵੱਡਾ ਮਾਣ ਕਰਦੇ ਨੇ ਇਸ ਖੇਡ ਮੇਲੇ ਨੂੰ ਸਫਲ ਬਣਾਉਣ ਦੇ ਵਾਸਤੇ। ਸੋ ਠੇਕੇਦਾਰ ਮਹਿੰਦਰ ਸਿੰਘ ਦਿੱਲੀ ਦੇ ਵਿੱਚ ਕਾਰੋਬਾਰ ਜਿਨ੍ਹਾਂ ਦੇ ਬਹੁਤ ਵੱਡੇ ਨੇ, ਸੋ ਬਹੁਤ ਵੱਡੇ ਮਾਣ ਵਾਲੀ ਗੱਲ ਹੈ ਜਿੱਥੇ ਹਰ ਸਾਲ ਵੱਡਾ ਸਹਿਯੋਗ ਕਰਦੇ ਨੇ ਕਿ ਠੇਕੇਦਾਰ ਦਾ ਨਾਮ ਹੁਣ ਕਹਿੰਦੇ ਦੁਨੀਆ ਦੇ ਵਿੱਚ ਹੈ ਮਹਿੰਦਰ ਸਿੰਘ ਜੀ ਦਿੱਲੀ ਵਾਲੇ, ਜਿਹੜੇ ਸਾਡੇ ਦਰਮਿਆਨ ਵੱਡਾ ਸਹਿਯੋਗ ਕਰਦੇ ਹੋਏ ਅੱਜ ਦੇ ਇਸ ਕਬੱਡੀ ਕੱਪ ਨੂੰ। ਹਰਪ੍ਰੀਤ ਸਿੰਘ ਜੀ ਘੁੰਮਣ ਕੈਨੇਡਾ ਵਾਲਿਆਂ ਦਾ ਬਹੁਤ ਵੱਡਾ ਯੋਗਦਾਨ। ਲਵਲੀ ਸਿੰਘ ਮੰਝਪੁਰ ਪਿੰਡ ਹੈ ਬੰਗਾਲੇ ਦੇ ਬਿਲਕੁਲ ਲਹਿੰਦੇ ਪਾਸੇ ਲਾਲਪੁਰ ਦੇ ਲਾਗੇ USA ਦੀ ਧਰਤੀ ਤੇ ਜਾ ਵਸੇ ਹੈ, ਜਿਨ੍ਹਾਂ ਦਾ ਹਰੇਕ ਕਬੱਡੀ ਕੱਪ ਨੂੰ ਵੱਡਾ ਸਹਿਯੋਗ ਹੁੰਦਾ। ਅੱਜ Badhupur ਦੀ ਧਰਤੀ ਦਾ ਜਿਹੜਾ ਕਬੱਡੀ ਕੱਪ ਹੋ ਰਿਹਾ, ਇਸ ਦੇ ਵਿੱਚ ਵੀ ਬਹੁਤ ਵੱਡਾ ਯੋਗਦਾਨ ਹੈ ਲਵਲੀ ਜੀ ਹੋਣਾ ਦਾ।
USA ਤੋਂ ਬਹੁਤ ਵੱਡਾ ਮਾਨ ਸਨਮਾਨ ਭੇਜਦੇ ਆ। ਉੱਥੇ ਸੁਖਦੀਪ ਸਿੰਘ ਜੀ ਉੱਪਲ ਕੈਨੇਡਾ ਵਾਲੇ ਬਹੁਤ ਵੱਡਾ ਸਹਿਯੋਗ, ਨਿਰਮਲ ਸਿੰਘ ਜੀ ਉੱਪਲ ਸਾਹਿਬ ਬਹੁਤ ਵੱਡਾ ਸਹਿਯੋਗ, ਅਵਤਾਰ ਸਿੰਘ ਜੀ ਉੱਪਲ ਸਾਹਿਬ ਉਹਨਾਂ ਦਾ ਬਹੁਤ ਵੱਡਾ ਸਹਿਯੋਗ ਹੈ, ਨੰਬਰਦਾਰ ਬਲਵੀਰ ਸਿੰਘ ਜੀ ਕੈਨੇਡਾ ਵਾਲਿਆਂ ਦਾ ਬਹੁਤ ਵੱਡਾ ਸਹਿਯੋਗ, ਸਰਦਾਰ ਸਿੰਘ ਜੀ ਉੱਪਲ ਹੋਣਾ ਦਾ ਬਹੁਤ ਵੱਡਾ ਸਹਿਯੋਗ, ਬਬਲੂ ਮਹਿੰਦਰਾ ਟਰੈਕਟਰਸ ਵਾਲੇ ਬਹੁਤ ਵੱਡਾ ਸਹਿਯੋਗ ਕਰਦੇ ਨੇ, ਬਲਜੀਤ ਸਿੰਘ ਜੀ ਢਿੱਲੋਂ ਸਾਹਿਬ ਹੋਣਾ ਦਾ, ਸੋਨੂ ਜੀ ਹੋਣਾ ਦਾ ਬਹੁਤ ਵੱਡਾ ਸਹਿਯੋਗ ਹੈ, GS Multani ਹੋਣਾ ਦਾ ਬਹੁਤ ਵੱਡਾ ਸਹਿਯੋਗ ਹੈ ਤੇ ਖੇਡ ਮੇਲੇ ਦੀ ਸਫਲਤਾ ਦੇ ਵਾਸਤੇ। ਬੀਬੀ ਬਲਵੀਰ ਕੌਰ ਜੀ ਸਰਪੰਚ ਹੋਣਾ ਦਾ ਵੱਡਾ ਯੋਗਦਾਨ ਹੈ, ਕਮਲਜੀਤ ਸਿੰਘ ਜੀ ਉੱਪਲ ਨੰਬਰਦਾਰ ਹੋਣਾ ਦਾ, ਸਾਹਿਬ ਸਿੰਘ ਜੀ ਘੁੰਮਣ ਸਾਹਿਬ ਜਿਹੜੇ ਮੈਂਬਰ ਪੰਚਾਇਤ ਨੇ, ਸੋ ਉਹਨਾਂ ਦਾ ਬਹੁਤ ਵੱਡਾ ਯੋਗਦਾਨ ਹੈ। ਸਰਬਨ ਸਿੰਘ ਜੀ ਉੱਪਲ ਮੈਂਬਰ ਪੰਚਾਇਤ ਹੋਣਾ ਦਾ ਬਹੁਤ ਵੱਡਾ ਸਹਿਯੋਗ, ਹਰਭਜਨ ਸਿੰਘ ਜੀ ਉੱਪਲ ਹੋਣਾ ਦਾ, ਵਰਿੰਦਰ ਸਿੰਘ ਜੀ ਉੱਪਲ ਹੋਣਾ ਦਾ, ਸੁਰੇਸ਼ ਕੁਮਾਰ ਜੀ ਹੋਣਾ ਦਾ, ਅਸ਼ੋਕ ਕੁਮਾਰ ਜੀ ਹੋਣਾ ਦਾ, ਪਰਮਵੀਰ ਸਿੰਘ ਜੀ ਘੁੰਮਣ ਹੋਣਾ ਦਾ, ਸੰਜੀਵ ਸਿੰਘ ਉੱਪਲ ਹੋਣਾ ਦਾ, ਕੁਲਵਿੰਦਰ ਸਿੰਘ ਹੋਣਾ ਦਾ, ਸੁਖਵਿੰਦਰ ਸਿੰਘ ਉੱਪਲ ਪ੍ਰਧਾਨ, ਅਮਰੀਕ ਸਿੰਘ ਜੀ ਉੱਪਲ ਪੰਚਾਇਤ ਮੈਂਬਰ, ਇਹ ਸਾਰੇ ਵੀਰ ਵਧਾਈ ਦੇ ਪਾਤਰ ਨੇ। ਔਰ ਜਿੰਨੇ ਵੀ ਸਾਡੇ ਨੌਜਵਾਨ ਵੀਰ ਅੱਜ ਇਸ ਖੇਡ ਮੇਲੇ ਨੂੰ ਵੱਡਾ ਸਹਿਯੋਗ ਕਰਦੇ ਹੋਏ, ਰਜੇਸ਼ ਹੁਣੀ ਮੁੱਖ ਮੰਚ ਤੋਂ ਹਮੇਸ਼ਾ ਵੱਡੀ ਸੇਵਾ ਕਰਦੇ ਨੇ ਮਾਈਕ ਦੇ ਉੱਪਰ। ਸੋ ਰਜੇਸ਼ ਹੋਣਾ ਤੋਂ ਲੈ ਕੇ ਬਾਕੀ ਸਾਰੇ ਲਾਡੀ ਵਰਗੇ, ਰੰਮੀ ਵਰਗੇ, ਜੱਗੀ ਵਰਗੇ, ਹੈਪੀ ਵਰਗੇ, ਬਾਵੇ ਵਰਗੇ, ਜੋਤੂ ਵਰਗੇ, ਡਿੰਪੀ ਵਰਗੇ, ਟੀਟੂ ਸਿੱਧੂ ਵਰਗੇ, ਮੰਗੇ ਵਰਗੇ, ਮੰਨੂ ਵਰਗੇ, ਅਮਨ ਵਰਗੇ, ਜਗੀਰ ਸਿੰਘ ਘੁੰਮਣ ਵਰਗੇ।